ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਗੁੜ ਵਾਲੀਆਂ ਮੱਠੀਆਂ। ਤੇ ਇੱਥੇ ਮੈਂ 2 ਕੱਪ ਆਟੇ ਦੇ ਲਏ ਸੀ ਤੇ ਆਟੇ ਨੂੰ ਆਪਾਂ ਛਾਣ ਲਿਆ ਸੀ ਤੇ 1 ਕੱਪ ਲਿਆ ਸੀ ਆਪਾਂ ਗੁੜ ਦਾ। ਤੇ ਇੱਧਰ ਲਿਆ ਜੀ ਆਪਾਂ ਰਿਫਾਇੰਡ ਤੇ ਇੱਧਰ ਤਿਲ, ਸੌਂਫ, ਜਵੈਣ, ਤੇ ਇਹ ਪਾ ਕੇ ਆਪਾਂ ਮੱਠੀਆਂ ਬਣਾਵਾਂਗੇ, ਬਹੁਤ ਟੇਸਟ ਬਣਦੀਆਂ ਆ। ਗੈਸ ਉੱਪਰ ਆਪਾਂ ਪੈਨ ਰੱਖ ਲਿਆ ਸੀ ਤੇ ਇਹਦੇ ਵਿੱਚ ਗੁੜ ਪਾ ਦੇਵਾਂਗੇ। ਇੱਕ ਕੌਲੀ ਗੁੜ ਲਿਆ ਸੀ ਤੇ ਪੌਣੀ ਕੌਲੀ ਮੈਂ ਪਾਣੀ ਦੇ ਪਾ ਦੇਵਾਂਗੀ ਤੇ ਗੁੜ ਨੂੰ ਆਪਾਂ ਪਿਘਲਾ ਲਵਾਂਗੇ। ਤੇ ਗੁੜ ਨੂੰ ਆਪਾਂ ਜ਼ਿਆਦਾ ਨਹੀਂ ਗਾ ਗਰਮ ਕਰਨਾ ਵੀ, ਬਸ ਇਹਨੂੰ ਆਪਾਂ ਗੁੜ ਨੂੰ ਆਪਾਂ ਮੈਲਟ ਹੀ ਕਰਨਾ ਸੀ। ਗੁੜ ਘੁਲ ਗਿਆ ਤੇ ਹੁਣ ਮੈਂ ਗੁੜ ਦਾ ਪਾਣੀ ਜਿਹੜਾ ਆਪਾਂ ਨੂੰ ਠੰਡਾ ਕਰ ਲਵਾਂਗੇ। ਇੱਥੇ ਲਈ ਜੀ ਆਪਾਂ ਪਰਾਤ, ਪਰਾਤ ਦੇ ਵਿੱਚ ਆਪਾਂ ਆਟਾ ਪਾ ਦੇਵਾਂਗੇ। ਸੌਂਫ ਪਾਵਾਂਗੇ, ਜਵੈਣ, ਵਾਈਟ ਤਿਲ ਮਿਕਸ ਕਰ ਦੇਵਾਂਗੇ। ਆਟੇ ਨੂੰ ਮਿਕਸ ਕਰ ਦਿੱਤਾ ਸੀ ਆਪਾਂ ਤੇ ਹੁਣ ਇਹਦੇ ਵਿੱਚ ਆਪਾਂ ਘਿਓ ਪਾ ਦੇਵਾਂਗੇ। ਰਿਫਾਇੰਡ, ਮੈਂ ਰਿਫਾਇੰਡ ਲਿਆ, ਤੁਸੀਂ ਘਿਓ ਵੀ ਇਹਦੇ ਵਿੱਚ ਪਾ ਸਕਦੇ ਜੋ। ਰਿਫਾਇੰਡ ਪਾ ਕੇ ਆਪਾਂ ਇਹਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਰਿਫਾਇੰਡ ਨੂੰ ਆਪਾਂ ਮਲ ਲਵਾਂਗੇ ਮਸਲ ਮਸਲ ਕੇ। ਘਿਓ ਨੂੰ ਆਪਾਂ ਆਟੇ ਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ ਸੀ ਤੇ ਆਟਾ ਬਸ ਇਸ ਤਰ੍ਹਾਂ ਦਾ ਮਿਕਸ ਹੋਣਾ ਚਾਹੀਦਾ ਜਿਹੜੀ ਮੁੱਠੀ ਬੱਝ ਜੇ ਵੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਗੁੜ ਵਾਲਾ ਪਾਣੀ ਬਣਾਇਆ ਸੀ ਉਹਨੂੰ ਪਾ ਦੇਵਾਂਗੇ। ਤੇ ਇੱਥੇ ਮੈਂ ਪੁਣ ਕੇ ਲਵਾਂਗੀ ਪਾਣੀ। ਦੋ ਵਾਰੀ ਕਰਕੇ ਆਪਾਂ ਪਾਣੀ ਪਾਵਾਂਗੇ ਕਿਉਂਕਿ ਆਟਾ ਪਤਲਾ ਨਾ ਹੋ ਜੇ। ਆਟੇ ਨੂੰ ਆਪਾਂ ਬਹੁਤ ਜ਼ਿਆਦਾ ਹੀ ਹਾਰਡ ਗੁੰਨਾਂਗੇ, ਮੁਲਾਇਮ ਨਹੀਂ ਆਟਾ ਗੁੰਨ ਕੇ ਤਿਆਰ ਕਰਨਾ। ਗੁੜ ਦਾ ਪਾਣੀ ਥੋੜ੍ਹਾ ਜਿਹਾ ਪਾ ਦੇਵਾਂਗੇ, ਜ਼ਿਆਦਾ ਦੀ ਜ਼ਰੂਰਤ ਨਹੀਂ ਹੈ। ਥੋੜ੍ਹਾ ਮੇਰੇ ਕੋਲ ਗੁੜ ਦਾ ਪਾਣੀ ਬਚ ਗਿਆ ਸੀ ਤੇ ਇਹ ਪਾਣੀ ਜਿਹੜਾ ਬਚ ਗਿਆ, ਇਹ ਆਪਾਂ ਹੋਰ ਵੀ ਕੋਈ ਚੀਜ਼ ਤੇ ਵਰਤ ਸਕਦੇ, ਜਾਂ ਆਪਾਂ ਚਾਹ ਬਣਾ ਸਕਦੇ ਹਾਂ ਇਹਦੀ।
ਆਟੇ ਨੂੰ ਗੁੰਨ੍ਹ ਕੇ ਆਪਾਂ ਰੱਖ ਲਿਆ ਸੀ ਤੇ ਆਟੇ ਨੂੰ ਆਪਾਂ ਜ਼ਿਆਦਾ ਮੁਲਾਇਮ ਨਹੀਂ ਕਰਨਾ ਵੀ, ਆਟਾ ਬਹੁਤ ਜ਼ਿਆਦਾ ਹੀ ਆਪਾਂ ਹਾਰਡ ਹਾਰਡ ਰੱਖਿਆ ਆ। ਤੇ ਹੁਣ ਆਟੇ ਦੇ ਇਹਦੇ ਮੈਂ ਦੋ ਹਿੱਸੇ ਕਰ ਲਵਾਂਗੀ। ਤੇ ਦੋ ਇਹਦੇ ਪੇੜੇ ਬਣਾ ਕੇ ਰੱਖ ਲੈਂਦੇ ਆਪਾਂ। ਤੇ ਪੇੜਿਆਂ ਨੂੰ ਆਪਾਂ ਇਸ ਤਰ੍ਹਾਂ ਆਪਾਂ ਪਰਾਤ ਦੇ ਵਿੱਚ ਹੀ ਇਹਨਾਂ ਨੂੰ ਚੌੜਾਈ 'ਚ ਕਰ ਲਵਾਂਗੇ। ਇੱਥੇ ਲਿਆ ਆਪਾਂ ਚਕਲਾ ਤੇ ਚਕਲੇ ਦੇ ਉੱਤੇ ਆਪਾਂ ਪੇੜਾ ਰੱਖਤਾ। ਤੇ ਜੇ ਤੁਸੀਂ ਚਕਲੇ ਦੇ ਉੱਪਰ ਨਾ ਵੇਚਣ ਤੇ ਸਲੈਬ ਦੇ ਉੱਪਰ ਵੀ ਰੱਖ ਕੇ ਵੇਲ ਸਕਦੇ ਜੇ ਰੋਟੀ। ਆਪਾਂ ਚੌੜੀ ਜਿਹੀ ਰੋਟੀ ਵੇਲ ਕੇ ਤਿਆਰ ਕਰਨੀ ਆ। ਜਿਸ ਤਰ੍ਹਾਂ ਆਪਾਂ ਮਕਾਈ ਦੀ ਰੋਟੀ ਬਣਾਉਂਦੇ ਆ, ਉਸ ਤਰ੍ਹਾਂ ਆਪਾਂ ਵੱਡੀ ਜਿਹੀ ਰੋਟੀ ਬਣਾਉਣੀ ਹੈ ਇਹਦੀ, ਤੇ ਓਨੀ ਆਪਾਂ ਮੋਟਾਈ 'ਚ ਰੋਟੀ ਰੱਖਾਂਗੇ। ਤੇ ਰੋਟੀ ਨੂੰ ਆਪਾਂ ਮੁਲਾਇਮ ਮੁਲਾਇਮ ਹੀ ਇਹਨੂੰ ਉੱਤੇ ਵੇਲਣਾ ਫੇਰਾਂਗੇ, ਆਪਾਂ ਜ਼ਿਆਦਾ ਦਬਾ ਕੇ ਨਹੀਂ ਵੇਲਣੇ ਨੂੰ ਫੇਰਨਾ। ਤੇ ਰੋਟੀ ਨੂੰ ਆਪਾਂ ਹੋਰ ਇਹਨੂੰ ਚੌੜੀ ਕਰ ਲਵਾਂਗੇ। ਸਾਰੀਆਂ ਸਾਈਡਾਂ ਵੀ ਆਪਾਂ ਇੱਕੋ ਜਿਹੀਆਂ ਰੱਖਾਂਗੇ ਇਹਦੀਆਂ, ਕੋਈ ਸਾਈਡ ਕੋਈ ਮੋਟੀ ਪਤਲੀ ਨਹੀਂ ਰੱਖਾਂਗੇ, ਸਾਈਡ ਇੱਕੋ ਜਿਹੀਆਂ ਰੱਖ ਕੇ ਰੋਟੀ ਨੂੰ ਵੇਲ ਲਵਾਂਗੇ। ਤੇ ਇਹ ਮੱਠੀਆਂ ਬਣਾਵਾਂਗੇ ਜਿਸ ਤਰ੍ਹਾਂ ਆਪਾਂ ਸਾਵਣ ਦੇ ਵਰਤ ਭੈਣਾਂ ਰੱਖਦੀਆਂ ਆ ਤੇ ਉਹਨਾਂ ਵਾਸਤੇ ਵੀ ਇਹ ਵਰਤ ਵਿੱਚ ਮੱਠੀਆਂ ਖਾ ਸਕਦੇ ਗੁੜ ਵਾਲੀਆਂ ਆਟੇ ਦੀਆਂ।
ਰੋਟੀ ਨੂੰ ਆਪਾਂ ਵੇਲ ਲਿਆ ਸੀ। ਰੋਟੀ ਨੂੰ ਆਪਾਂ ਪੂਰੇ ਚਕਲੇ ਜਿੱਡੀ ਰੋਟੀ ਵੇਲ ਕੇ ਰੱਖ ਦਿੱਤੀ ਹੈ ਤੇ ਇੰਨੀ ਮੋਟਾਈ ਦੀ ਰੱਖਣੀ ਸੀ ਰੋਟੀ। ਤੇ ਇੱਥੇ ਲਿਆ ਸੀ ਆਪਾਂ ਛੋਟੀ ਗਲਾਸੀ ਲਈ ਸੀ, ਤੇ ਤੁਸੀਂ ਕੋਈ ਵੀ ਤੁਹਾਡੇ ਕੋਲ ਢੱਕਣ ਹੋਵੇ, ਤੁਸੀਂ ਉਹਦੇ ਨਾਲ ਹੀ ਇਹਨੂੰ ਸੈੱਟ ਕਰ ਸਕਦੇ ਜੋ। ਤੇ ਹੁਣ ਇਹਨੂੰ ਮੈਂ ਇਸ ਤਰ੍ਹਾਂ ਇਹਦੇ ਆਪਾਂ ਗੋਲ ਗੋਲ ਇਹਦੇ ਬਿਸਕੁਟਾਂ ਵਾਂਗੂ ਆਪਾਂ ਇਹਨੂੰ ਕੱਟ ਦੇਵਾਂਗੇ। ਤੇ ਜਿਹੜਾ ਆਪਣਾ ਵਾਧੂ ਦਾ ਆਟਾ, ਉਹਨੂੰ ਆਪਾਂ ਚੁੱਕ ਦੇਵਾਂਗੇ। ਤੇ ਇਹਦੇ ਆਪਾਂ ਫੇਰ ਤੋਂ ਦੁਬਾਰਾ ਤੋਂ ਪੇੜਾ ਬਣਾ ਲਵਾਂਗੇ ਇਸ ਤਰ੍ਹਾਂ। ਤੇ ਆਹ ਦੇਖ ਸਕਦੇ ਤੁਸੀਂ। ਤੇ ਇਹ ਮੈਂ ਪਲੇਟ ਵਿੱਚ ਰੱਖ ਦੇਵਾਂਗੀ। ਇੱਥੇ ਮੈਂ ਦੂਸਰੇ ਪੇੜੇ ਦੇ ਵੀ ਗੋਲ ਗੋਲ ਬਿਸਕੁਟਾਂ ਵਾਂਗੂ ਟਿੱਕੀਆਂ ਬਣਾਤੀਆਂ ਸੀ। ਇੱਥੇ ਮੈਂ ਸਾਰੀਆਂ ਮੱਠੀਆਂ ਬਣਾ ਕੇ ਰੱਖ ਲਈਆਂ ਸੀ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਮੱਠੀਆਂ ਪਾ ਦੇਵਾਂਗੇ। ਇੱਕ ਇੱਕ ਕਰਕੇ ਮੱਠੀ ਨੂੰ ਪਾ ਦੇਵਾਂਗੇ ਆਪਾਂ। ਮੱਠੀਆਂ ਦੀ ਸਾਈਡ ਚੇਂਜ ਕਰ ਦੇਵਾਂਗੇ। ਦੂਸਰੀ ਸਾਈਡ ਨੂੰ ਵੀ ਆਪਾਂ ਇਹਨਾਂ ਨੂੰ ਬਰਾਊਨ ਜਿਹੀਆਂ ਕਰ ਲਵਾਂਗੇ। ਮੱਠੀਆਂ ਨੂੰ ਆਪਾਂ ਛਾਨਣੀ ਦੇ ਨਾਲ ਇਹਨੂੰ ਕੱਢ ਦੇਵਾਂਗੇ ਤੇ ਇਹ ਛਾਨਣੀ ਦੇ ਵਿੱਚ ਪਾਈ ਜਾਵਾਂਗੇ, ਜਿਹੜਾ ਇਹਦਾ ਤੇਲ ਹੋਏਗਾ ਉਹ ਨੁੱਚੜ ਜੇਗਾ। ਦੂਸਰੀਆਂ ਮੱਠੀਆਂ ਵੀ ਕੱਢ ਕੇ ਆਪਾਂ ਛਾਨਣੀ 'ਚ ਪਾਈ ਜਾਵਾਂਗੇ, ਇਹਦਾ ਤੇਲ ਨੁੱਚੜ ਜੇਗਾ। ਕਿੰਨੀਆਂ ਵਧੀਆ ਮੱਠੀਆਂ ਨਿਕਲਣਗੀਆਂ ਸਾਡੀਆਂ। ਬਹੁਤ ਵਧੀਆ ਇਹ ਟੇਸਟ ਲੱਗਦੀਆਂ ਚਾਹ ਦੇ ਨਾਲ। ਬਾਕੀ ਮੱਠੀਆਂ ਵੀ ਆਪਾਂ ਪਾ ਦੇਵਾਂਗੇ ਤੇਲ ਦੇ ਵਿੱਚ। ਮੱਠੀਆਂ ਨੂੰ ਆਪਾਂ ਛਾਨਣੀ 'ਚ ਪਾ ਦੇਵਾਂਗੇ।
ਇੱਥੇ ਮੈਂ ਸਾਰੀਆਂ ਮੱਠੀਆਂ ਕੱਢ ਕੇ ਤਿਆਰ ਕਰ ਲਈਆਂ ਸੀ। ਇੱਥੇ ਆਪਾਂ ਗੁੜ ਵਾਲੀਆਂ ਮੱਠੀਆਂ ਬਣਾ ਕੇ ਰੈਡੀ ਹੋ ਗਈਆਂ ਤੇ ਤੁਸੀਂ ਦੇਖ ਸਕਦੇ ਕਿੰਨੀਆਂ ਵਧੀਆ ਮੱਠੀਆਂ ਬਣੀਆਂ ਆ। ਬਹੁਤ ਵਧੀਆ ਮੱਠੀਆਂ ਬਣ ਗਈਆਂ। ਤੇ ਜੇ ਤੁਹਾਨੂੰ ਮੱਠੀਆਂ ਬਣਾਉਣ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।